ਤੇ ਇੱਕ ਹਜ਼ਾਰ ਡਾਕਟਰ ਸਾਡੇ ਕੋਲੇ ਜੁਆਇਨ ਕਰ ਜਾਣਗੇ, ਉਹਦੇ ਨਾਲ ਸਾਡੀ ਪੋਜੀਸ਼ਨ ਥੋੜ੍ਹੀ ਜਿਹੀ ਹੋਰ ਹੋਏਗੀ ਤੇ ਉਹਦੇ ਨਾਲ ਅਸੀਂ ਜਿਹੜਾ ਹੈਗਾ ਡਾਕਟਰਸ ਨੂੰ ਟ੍ਰੇਨਿੰਗ ਵੀ ਦੇ ਰਹੇ ਹਾਂ। ਜਿਵੇਂ ਇਹਨਾਂ ਨੂੰ ਮਾਸਟਰ ਟ੍ਰੇਨਰ ਬਣਾ ਰਹੇ ਹਾਂ, ਅਠਾਈ ਐਸਐਮਓਜ਼ ਨੂੰ Indian Institute of Management Ahmedabad ਭੇਜ ਕੇ ਉਹਨਾਂ ਨੂੰ ਟ੍ਰੇਨਿੰਗ ਦਵਾਈ ਹੈ ਐਡਮਿਨਿਸਟ੍ਰੇਸ਼ਨ। ਜਿਹੜੇ ਸਾਡੇ ਸਾਈਕੈਟਰੀ ਦੇ ਡਾਕਟਰ ਆ, ਉਹਨਾਂ ਨੂੰ ਜਿਹੜੀ ਹੈਗੀ ਆ National Drug Dependence and Treatment Centre AIIMS Delhi ਦੇ ਵਿੱਚ, ਉੱਥੇ ਭੇਜ ਕੇ ਟ੍ਰੇਨਿੰਗ ਦਵਾਈ ਆ। ਇਹ ਲਗਾਤਾਰ ਸਾਡੀ ਜਿਹੜੀ ਇਹ ਪ੍ਰੋਸੈਸ ਚੱਲੇਗੀ ਤਾਂ ਕਿ ਜਿਹੜਾ ਸ- ਪੂਰਾ ਆਪਣਾ ਜਿਹੜਾ ਸਾਰਾ ਹੈਗਾ ਇੱਕ ਪ੍ਰੋਪਰ ਟੀਮ ਦੀ ਤਰ੍ਹਾਂ ਸਾਰੇ ਇਕੱਠੇ ਹੋ ਕੇ, ਮੇਰੇ ਨਾਲ ਘਨਸ਼ਿਆਮ ਥੋਰੀ ਜੀ ਆ, ਸਾਡੇ ਜਿਹੜੇ ਐਮਡੀ ਹੈਗੇ ਐਨਐਚਐਮ ਦੇ, ਔਰ ਡਾਇਰੈਕਟਰ ਮੈਡਮ ਹੈਲਥ ਸਰਵਿਸਿਜ਼ ਔਰ ਡਾਇਰੈਕਟਰ ਫੈਮਿਲੀ ਵੈਲਫੇਅਰ ਔਰ ਸਾਡੇ ਜਿਹੜੇ ਸਟੇਟ ਦੇ ਪ੍ਰੋਗਰਾਮ ਅਫਸਰ ਹੈ, ਇਹ ਸਾਰੇ ਜਣੇ ਅਸੀਂ ਜਿਹੜਾ ਹੈਗਾ ਇੱਕ ਟੀਮ ਵਰਕ ਦੇ ਨਾਲ ਜਿਹੜਾ ਹੈਗਾ ਉਹਨਾਂ ਦੀ ਪ੍ਰੋਪਰ ਟ੍ਰੇਨਿੰਗ ਕਰਕੇ ਉਹਨਾਂ ਨੂੰ ਸਾਰੇ ਨੈਸ਼ਨਲ ਪ੍ਰੋਗਰਾਮ ਬਾਰੇ ਵੀ ਉਹਨਾਂ ਦੀ ਕੀ ਕੰਟਰੀਬਿਊਸ਼ਨ ਹੈ, ਇਹਨੂੰ ਆਪਾਂ ਕਿੱਦਾਂ ਜਿਹੜੇ ਜਿਹੜੇ ਸਾਡੇ ਮਿਲੇਨੀਅਮ, ਜਿਹਨਾਂ ਨੂੰ ਅਸੀਂ ਸਸਟੇਨੇਬਲ ਡਿਵੈਲਪਮੈਂਟ ਗੋਲਸ ਹੈਗੇ, ਉਹ ਕਿੱਦਾਂ ਅਚੀਵ ਕਰਨੇ ਆ ਔਰ ਦੇਸ਼ ਦੇ ਵਿੱਚ ਐਕਸੈਲ ਕਿੱਦਾਂ ਕਰਨਾ। ਮੈਨੂੰ ਪੂਰੀ ਉਮੀਦ ਹੈ ਕਿ ਜਿਹੜੀ ਸਾਡੀ ਕਰੰਟ ਜਿਹੜੀ ਸਾਡੀ ਟੀਮ ਹੈ ਹੈਲਥ ਡਿਪਾਰਟਮੈਂਟ ਦੀ, ਜਿਸ ਤਰ੍ਹਾਂ ਕੋਆਰਡੀਨੇਟਡ ਤਰੀਕੇ ਨਾਲ ਕੰਮ ਕਰਦੇ ਆ, ਆਲਰੇਡੀ ਬਹੁਤ ਅੱਛਾ ਕਰ ਰਹੇ ਆ, ਇਹ ਪਹਿਲਾ ਸੂਬਾ ਬਣ ਜਾਏਗਾ ਪੂਰੀ ਦੁਨੀਆ ਦੇ ਵਿੱਚ ਜਿਹਨੇ ਕਿ ਯੂਨੀਵਰਸਲ ਹੈਲਥ ਕੇਅਰ ਦੀ ਗੱਲ ਵੀ ਕੀਤੀ ਹੈ ਤੇ ਉਹਦੇ ਵਾਸਤੇ ਮੀਨਸ ਵੀ ਪ੍ਰੋਵਾਈਡ ਕਰ ਰਹੇ ਆ। ਔਰ ਅ, ਇਹ ਪਹਿਲਾ ਸੂਬਾ ਹੋਏਗਾ ਜਿਹੜੀ ਅਲਮਾ ਆਟਾ ਡੈਕਲੇਰੇਸ਼ਨ, ਜਿਹਦੀ ਮੈਂ ਕੱਲ੍ਹ ਵੀ ਗੱਲ ਕੀਤੀ ਸੀ, ਜਿਹਨੂੰ ਕਿ ਲੈਟਰ ਐਂਡ ਸਪਿਰਿਟ ਉਹਨੂੰ ਅਸੀਂ ਇੰਪਲੀਮੈਂਟ ਕਰ ਰਹੇ ਹਾਂ। ਇਹ ਬਹੁਤ ਸਾਡੇ ਵਾਸਤੇ ਮਾਣ ਦੀ ਗੱਲ ਹੈ।